ਸਰਦਾਰ ਹੀਰਾ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਹੁਣ ਅਸਾਂ ਜਾਣਾ ਹੈ, ਕਿਰਪਾ ਕਰੋ ਆਪਣੇ ਪਵਿੱਤਰ ਹਸਤ ਕਮਲਾਂ ਦੇ ਨਾਲ ਸਾਨੂੰ ਲੰਗਰ ਛਕਾ ਦਿਓ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਲਾਂਗਰੀਆਂ ਨੂੰ ਕਹਿ ਕੇ ਲੰਗਰ ਕੜਾਹ ਪ੍ਰਸ਼ਾਦ ਤਿਆਰ ਕਰਵਾਇਆ ਤੇ ਆਪਣੇ ਹੱਥਾਂ ਦੇ ਨਾਲ ਆਪਣੇ ਲਾਡਲੇ ਸਿੱਖਾਂ ਨੂੰ ਸੱਚੇ ਪਾਤਸ਼ਾਹ ਆਪ ਆਪਣੇ ਪਾਵਨ ਪਵਿੱਤਰ ਹਸਤ ਕਮਲਾਂ ਦੇ ਨਾਲ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਸੱਚੇ ਪਾਤਸ਼ਾਹ ਲੰਗਰ ਛਕਾਉਂਦੇ ਨੇ। ਜਿਸ ਤਰ੍ਹਾਂ ਕਦੇ ਚਮਕੌਰ ਦੀ ਗੜ੍ਹੀ ਚੇਤੇ ਆ ਜਾਂਦੀ ਏ ਸਾਧ ਸੰਗਤ ਜੀ। ਰਾਤ ਦੇ ਵੇਲੇ ਜਦੋਂ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਸੁੱਤੇ ਹੋਏ ਸਨ ਨਾ, ਬਹੁਤ ਜ਼ਿਆਦਾ ਥੱਕੇ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵੇਲੇ ਜਿਸ ਤਰ੍ਹਾਂ ਉਸ ਰਾਤ ਆਪਣੇ ਸਿੰਘਾਂ ਦੇ ਨਾਲ ਲਾਡ ਪਿਆਰ ਕੀਤਾ ਸੀ ਨਾ, ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਆਂਹਦਾ, जिन सिंघों ने कल था मौत के साहिल उतरना, जिन खालसों ने कल था जंग में मरना। ਆਂਹਦੇ ਨੇ, बाली के शहीदों के हुआ जब कि गुजरना, मुश्किल हुआ इस जां से कदम आगे को धरना। ਆਂਹਦੇ ਨੇ, चूमा कभी हलकूम दहन चूमने बैठे, जब पाईंती आए तो चरण चूमने बैठे। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਰਾਤ ਸਿੱਖਾਂ ਦੇ ਹੱਥਾਂ ਨੂੰ ਚੁੰਮਿਆ, ਸਿੱਖਾਂ ਦੀ ਸ਼ਾਹ ਰਗ ਨੂੰ ਚੁੰਮਿਆ, ਸਿੱਖਾਂ ਦੇ ਨਾਲ ਪਿਆਰ ਕੀਤਾ। ਅੱਲਾ ਯਾਰ ਖਾਂ ਜੋਗੀ ਨੇ ਇੱਥੋਂ ਤੱਕ ਲਿਖ ਦਿੱਤਾ ਕਿ ਉਸ ਰਾਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੇ ਪੈਰਾਂ ਨੂੰ ਵੀ ਚੁੰਮਿਆ। जब पाईंती आए तो चरण चूमने बैठे। ਇਹ ਤੇ ਇਤਿਹਾਸ ਦੇ ਵਿੱਚ ਪੜ੍ਹਿਆ ਸੀ ਕਿ ਚੇਲਿਆਂ ਨੇ ਆਪਣੇ ਗੁਰੂ ਦੇ ਪੈਰਾਂ ਨੂੰ ਚੁੰਮਿਆ, ਉਹ ਮੁਰੀਦਾਂ ਨੇ ਆਪਣੇ ਮੁਰਸ਼ਦ ਦੇ ਪੈਰਾਂ ਦੇ ਉੱਤੇ ਸਿਜਦੇ ਕੀਤੇ। ਅੱਜ ਗੁਰੂ ਸਿੱਖਾਂ ਦੇ ਪੈਰਾਂ ਨੂੰ ਚੁੰਮ ਰਿਹਾ ਹੈ। ਇਸ ਤਰ੍ਹਾਂ ਦੀ ਮਿਸਾਲ ਅੱਜ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਆਪਣੇ ਸਿੱਖਾਂ ਨੂੰ ਉਹੀ ਲਾਡ, ਉਹੀ ਪਿਆਰ, ਆਪਣੇ ਹੱਥਾਂ ਦੇ ਨਾਲ ਕੜਾਹ ਪ੍ਰਸ਼ਾਦ ਛਕਾਇਆ ਬੜੇ ਪਿਆਰ ਦੇ ਨਾਲ। ਤੇ ਕੜਾਹ ਪ੍ਰਸ਼ਾਦ ਛਕ ਕੇ ਸਰਦਾਰ ਹੀਰਾ ਸਿੰਘ ਹੋਰਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਪਹਿਲਾ ਡੇਰਾ ਕਿੱਥੇ ਕਰਨਾ ਹੈ? ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਹੈ ਭੀ ਰੱਬ, ਹੋਸੀ ਭੀ ਰੱਬ। ਸਿੰਘਾਂ ਨੇ ਰੱਬੋ ਪਿੰਡ ਦਾ ਇਸ਼ਾਰਾ ਸਮਝਿਆ। ਇੱਥੇ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਰੱਬੋ ਪਿੰਡ ਦੇ ਜਿਹੜੇ ਮਹਾਨ ਕ੍ਰਾਂਤੀਕਾਰੀ ਸ਼ਹੀਦ ਹੋਏ ਨੇ, ਬਾਬਾ ਮਹਾਰਾਜ ਸਿੰਘ ਜੀ ਰੱਬੋਂ ਪਿੰਡ ਵਾਲੇ, ਉਹਨਾਂ ਦੇ ਨਾਲ ਵੀ ਆਪਣੀ ਇੱਕ ਸਾਂਝ ਪ੍ਰਗਟਾਉਂਦੇ ਨੇ ਸੱਚੇ ਪਾਤਸ਼ਾਹ। ਮਸਤਾਨਿਆਂ ਦਾ ਦਲ ਜਦੋਂ ਰਵਾਨਾ ਹੋਣ ਲੱਗਾ ਤੇ ਦੋ ਜ਼ਿਮੀਂਦਾਰ ਰੁੜਕੇ ਪਿੰਡ ਦੇ ਉੱਤਮ ਸਿੰਘ ਤੇ ਚੜ੍ਹਤ ਸਿੰਘ, ਇਹ ਲੰਗਰ ਦੇ ਵਿੱਚ ਸਾਧ ਸੰਗਤ ਜੀ ਆਟਾ ਗੁੰਨ੍ਹਣ ਡਏ ਸਨ। ਵੇਖੋ ਮਰਨ ਦਾ ਕਿੰਨਾ ਚਾਅ, ਇਹਨਾਂ ਨੂੰ ਪਤਾ ਲੱਗਾ ਕਿ ਮਸਤਾਨਿਆਂ ਦਾ ਦਲ ਮਲੇਰਕੋਟਲੇ ਦੇ ਉੱਤੇ ਧਾਵਾ ਕਰਨ ਵਾਸਤੇ ਚੱਲਿਆ। ਇਹ ਲਿਬੜੇ ਹੱਥਾਂ ਦੇ ਨਾਲ, ਹੱਥ ਵੀ ਨਹੀਂ ਧੋਤੇ ਤੇ ਲਿਬੜੇ ਹੱਥਾਂ ਦੇ ਨਾਲ ਆ ਕੇ ਸ਼ਹੀਦੀ ਜਥੇ ਦੇ ਵਿੱਚ ਸ਼ਾਮਲ ਹੋ ਗਏ।